ਹਾਂਜੀ, ਗੁੱਡ ਮਾਰਨਿੰਗ ਗਾਇਸ, ਕੀ ਹਾਲ ਹੈ ਸਾਰਿਆਂ ਦਾ? ਆਹ ਦੇਖੋ ਰੂਮ ਦਾ ਕੀ ਹਾਲ ਹੋਇਆ ਹੈ। ਟਾਈਮ ਹੋ ਰਿਹਾ ਜੀ ਆਪਣਾ 10, 10:30 ਹੋ ਰਹੇ ਨੇ। ਠੰਡ ਹੀ ਬਹੁਤ ਹੈ ਯਾਰ, ਉੱਠਣ ਦਾ ਜੀ ਨਹੀਂ ਕੀਤਾ। ਫਿਰ ਇੱਥੇ ਲਾਈਟ ਵੀ ਚਲੀ ਜਾਂਦੀ ਹੈ। ਰਾਤ ਦਾ ਗੀਜ਼ਰ ਔਨ ਕੀਤਾ ਹੋਇਆ, ਪਾਣੀ ਜਾ ਕੇ ਹੁਣ ਗਰਮ ਹੋਇਆ। ਹੁਣ ਅਸੀਂ ਵਨ ਬਾਈ ਵਨ ਨਹਾ ਕੇ ਫਰੈਸ਼ ਹੋ ਕੇ ਨਿਕਲਾਂਗੇ ਹੁਣ ਇੱਥੋਂ ਦੀ। ਫਿਰ ਤੁਹਾਡੇ ਨਾਲ ਗੱਲ ਕਰਦੇ ਹਾਂ। ਅਜੇ ਨਾਸ਼ਤਾ ਵੀ ਨਹੀਂ ਕੀਤਾ, ਚਾਹ ਵੀ ਨਹੀਂ ਪੀਤੀ। ਲੋ ਗਾਇਜ਼, ਹੋ ਗਈ ਸਵੇਰ, ਗੁੱਡ ਮਾਰਨਿੰਗ। ਅੱਜ ਦੀ ਸਵੇਰ ਆਪਾਂ ਕਸੋਲ ਚ ਸਟਾਰਟ ਕੀਤੀ ਹੈ। ਵਿਊ ਦੇਖੋ, ਨਜ਼ਾਰਾ ਦੇਖੋ ਆਪਣਾ। ਇਹ ਕੈਂਪਿੰਗ ਲੋਕੇਸ਼ਨ ਹੈ, ਇਹ ਕੈਂਪਿੰਗ ਲੋਕੇਸ਼ਨ ਹੈ ਆਪਣੀ। ਇਹਨੂੰ ਖਾਣ ਦੀ ਪਈ ਰਹਿੰਦੀ ਬਸ, ਐਨੀ ਟਾਈਮ ਖਾਓ ਖਾਓ, ਚਰ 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 ਚਰ। ਚਾਹ ਪੀ ਲਓ। ਆ ਗਏ ਆਪਣੇ ਜੀ।
ਟੋਸਟ ਇੱਕੋ ਹੀ ਲੈ ਕੇ ਆਇਆ ਭਾਈ, ਦੂਜਾ ਲੈ ਕੇ ਨਹੀਂ ਆਇਆ।
ਹੈਂ? ਚਲੋ ਖਾ ਪੀ ਕੇ ਹਜ਼ਮ ਕਰਕੇ ਕਹਿੰਦੇ ਲੈ ਕੇ ਨਹੀਂ ਆਇਆ।
ਹੋਰ ਵਾਲੇ ਭੁੱਖ ਲੱਗੀ ਆ।
ਹੈਂ?
ਹੋਰ ਵਾਲੇ ਵੀ।
ਮੰਗਾ ਲਿਆ, ਮੰਗਾ ਲਿਆ, ਮੰਗਾ ਲਿਆ।
ਬਾਹਰ ਖਾਈਏ।
ਗਾਇਸ, ਉਹ ਖੜੀ ਆਪਣੀ ਕਾਰ ਹੈ, ਦੇਖੋ ਕਿੰਨੀ ਪਿਆਰੀ ਲੱਗ ਰਹੀ ਖੜੀ, ਦੇਖੋ ਕਿੱਥੇ ਆ। ਨੀਚੇ ਆ ਕੇ ਆਪਣਾ ਕੈਂਪ ਹੈ, ਨੀਚੇ। ਸੋ ਗਾਇਸ, ਤੁਹਾਨੂੰ ਹੁਣ ਨਜ਼ਾਰਾ ਦਿਖਾਉਂਦੇ ਆ ਬੈਕ ਵਿਊ ਦਾ। ਓਹੋ, oh my God. Good morning guys, ਸਤਿ ਸ਼੍ਰੀ ਅਕਾਲ, ਰਾਮ ਰਾਮ, ਆਦਾਬ, ਕਿਆ ਹਾਲ ਚਾਲ, copy to all. So guys, welcome to our new vlog. ਅੱਜ ਦੀ ਸੋਹਣੀ ਸਵੇਰ ਦੀ ਸ਼ੁਰੂਆਤ ਕਰਦੇ ਹਾਂ ਕਸੋਲ ਤੋਂ, ਸੋਹਣੇ ਸੋਹਣੇ ਨਜ਼ਾਰੇ ਨਾਲ। ਐਸੀ ਸਵੇਰ ਅਗਰ ਰੋਜ਼ ਦੀ ਮਿਲ ਜੇ ਨਾ, ਤੇ ਮੈਂ ਕਹਿੰਦਾ ਜ਼ਿੰਦਗੀ ਜੰਨਤ ਹੋ ਜੇ, ਪੈਸੇ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ। ਨਜ਼ਾਰਾ ਹੈ, ਜੰਨਤ ਹੈ। ਅੱਜ ਦਾ ਗਾਇਜ਼ ਆਪਣਾ ਪਲਾਨ ਹੈ, ਹੁਣ ਕਸੋਲ ਤੋਂ ਨਿਕਲਾਂਗੇ, ਇੱਥੇ ਮਨੀਕਰਨ ਸਾਹਿਬ ਮੱਥਾ ਟੇਕ ਕੇ ਚੱਲਾਂਗੇ ਆਪਾਂ ਸਿਸੂ ਵੱਲ ਨੂੰ। ਰਾਤ ਇੱਥੇ ਬਹੁਤ ਜ਼ਿਆਦਾ ਠੰਡ ਸੀ, ਟੈਂਪਰੇਚਰ ਤੁਹਾਨੂੰ ਦੱਸਿਆ ਹੀ ਕਿੰਨਾ ਸੀਗਾ, ਮਾਈਨਸ ਟੈਂਪਰੇਚਰ ਸੀ ਰਾਤ ਇੱਥੇ, ਬਹੁਤ ਬੁਰਾ ਹਾਲ ਸੀ। ਅਸੀਂ ਜਦੋਂ ਦੇਖਿਆ ਸੀ ਟੈਂਪਰੇਚਰ ਕਿ ਵੀ ਉੱਥੇ ਠੀਕ ਹੈ ਟੈਂਪਰੇਚਰ, ਇੰਨਾ ਨਹੀਂਗਾ, ਤੇ ਮੈਂ ਤਾਂ ਕੱਪੜੇ ਵੀ ਉਸ ਹਿਸਾਬ ਨਾਲ ਲੈ ਕੇ ਆਇਆ ਸੀ, ਲੇਕਿਨ ਨਹੀਂ, ਇੱਥੇ ਟੈਂਪਰੇਚਰ ਮਾਈਨਸ ਹੀ ਸੀਗਾ। ਚਲੋ ਰਾਤ ਵਧੀਆ ਨਿਕਲ ਗਈ, ਨਜ਼ਾਰਾ ਬਹੁਤ ਆਇਆ ਤੇ ਲੋਕੇਸ਼ਨ ਬਹੁਤ ਵਧੀਆ ਹੈ। ਤੇ ਹੁਣ ਆਪਾਂ ਇੱਥੋਂ ਨਿਕਲਦੇ ਹਾਂ ਕਸੋਲ ਤੋਂ ਮਨੀਕਰਨ ਸਾਹਿਬ, ਤੇ ਫਿਰ ਮਨੀਕਰਨ ਸਾਹਿਬ ਮੱਥਾ ਟੇਕ ਕੇ ਆਪਾਂ ਚੱਲਦੇ ਹਾਂ ਸਿਸੂ। ਟਾਈਮ ਹੋ ਰਿਹਾ ਇਸ ਟਾਈਮ 11:45। ਚਲੋ ਫਿਰ ਚੱਲਦੇ ਹਾਂ।
ਸੋ ਗਾਇਜ਼, ਆਹ ਹੈ ਜੀ ਆਪਣਾ ਕਸੋਲ ਐਡਵੈਂਚਰ ਕੈਂਪ ਦਾ ਰਿਸੈਪਸ਼ਨ ਵੀ ਤੇ ਮੇਨ ਐਂਟਰੀ ਵੀ। ਹੁਣ ਚੱਲਦੇ ਹਾਂ ਆਪਾਂ ਉੱਪਰ ਵੱਲ ਨੂੰ, ਬਹੁਤ ਉੱਪਰ ਚੜ੍ਹ ਕੇ ਜਾਣਾ ਜੇ। ਆਹ ਦੇਖੋ, ਹੌਲੀ ਹੌਲੀ ਕਰਦੇ ਸੀੜੀਆਂ ਸਾਰੀਆਂ ਨੇ। ਚੱਲਦੇ ਹਾਂ ਗੱਡੀ 'ਤੇ ਗੱਲ ਕਰਦੇ ਹਾਂ।
ਠੀਕ ਹੈ।
ਹਾਂਜੀ ਗਾਇਜ਼, ਆ ਗਏ ਆਪਣੀ ਕਾਰ 'ਚ। ਬਹੁਤ ਔਖਾ ਸੀ ਚੜ੍ਹਾਈ ਕਰਨਾ ਯਾਰ, ਲੇਕਿਨ ਕਹਿੰਦੇ ਨਾ ਤੁਹਾਨੂੰ ਜਿੱਥੇ 20 ਬੰਦੇ ਹੋਣ ਉੱਥੇ ਤੁਹਾਨੂੰ ਇੱਕ ਬੰਦਾ ਵਧੀਆ ਮਿਲ ਹੀ ਜਾਊਗਾ। ਇੱਕ ਮੇਰਾ ਫਰੈਂਡ ਨਾਲ ਹੈ, ਇਹਨੇ ਹੈਲਪ ਕੀਤੀ ਤੇ ਇੱਕ ਇੱਥੇ ਬੰਦਾ ਸੀਗਾ, ਉਹਨੇ ਹੈਲਪ ਕੀਤੀ। ਰਾਤੀ ਰੋਟੀ ਪਾਣੀ, ਚਾਹ, ਦੁੱਧ ਸਭ ਰੂਮ 'ਚ ਪਹੁੰਚਾਇਆ ਉਹਨੇ, ਕੋਆਪਰੇਟ ਬੜਾ ਕੀਤਾ। ਹੁਣ ਉੱਪਰ ਛੱਡ ਕੇ ਗਿਆ, ਹੁਣ ਤੇ ਮੇਰੇ ਕੋਲ ਚੜ੍ਹ ਕੇ ਹੋਣਾ ਸੀ ਨੀਚੇ। ਚਲੋ ਪਰਮਾਤਮਾ ਲੰਬੀ ਉਮਰ ਬਖਸ਼ੇ ਇਹੋ ਜਿਹੇ ਬੰਦਿਆਂ ਨੂੰ। ਤੇ ਇਹ ਤਾਂ ਢੀਠ ਹੈ ਹੀ ਹੈ, ਇਹ ਨਹੀਂ ਜਾਂਦਾ ਕਿਤੇ ਨਹੀਂ ਜਲਦੀ।
ਮਹਾਰਾਜ।
ਚਲੋ ਗਾਇਜ਼, ਹੁਣ ਚੱਲਦੇ ਆਂ ਤੇ ਕਿੱਥੋਂ ਆਏ ਆ ਤੁਹਾਨੂੰ ਵੀ ਦੱਸ ਦਿੰਦੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿ ਕਿੰਨੀ ਥੱਲੇ ਸਾਡਾ ਜਿਹੜਾ ਕੈਂਪ ਸੀਗਾ, ਕਿੰਨੀ ਥੱਲੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਗਰਵਿਤ, ਉਹ ਵਿਊ ਦਿਖਾ। ਆ ਜਾਓ ਗਾਇਜ਼, ਤੁਹਾਨੂੰ ਬਾਹਰਲਾ ਦਿਖਾਉਂਦੇ ਆ ਵਿਊ, ਕਿੱਥੋਂ ਅਸੀਂ ਆਏ ਆ। ਜਿਹੜਾ ਸਾਡਾ ਕੈਂਪ ਸੀਗਾ, ਆਹ ਦੇਖੋ। ਓ ਮਾਈ ਗॉड, ਪਹਾੜ ਦੇਖੋ, ਨਜ਼ਾਰੇ ਦੇਖੋ, ਜੰਨਤ ਹੈ ਗਾਇਜ਼। ਮੈਂ ਇਸੀ ਜੰਨਤ ਨੂੰ ਮਿਸ ਕਰ ਰਿਹਾ ਸੀਗਾ। ਬਹੁਤ ਟਾਈਮ ਹੋ ਗਿਆ ਸੀ ਮੈਂ ਨਿਕਲਿਆ ਨਹੀਂ ਸੀ ਕੱਲ ਇਸ ਵੱਲ ਨੂੰ, ਇੱਧਰ ਵੱਲ ਨੂੰ। ਆਹ ਦੇਖੋ, ਆਹ ਹੈਗਾ ਆਪਣਾ ਰੈੱਡ ਕਰਟਨ ਦੇਖ ਰਹੇ ਹੋ ਨਾ, ਆਹ ਰੂਮ ਸੀ ਆਪਣਾ 103, ਆਪਣਾ ਟੈਂਟ ਸੌਰੀ 103। ਉਹ ਪਲੇਟਾਂ ਜਿਹੀ ਪਈਆਂ ਉੱਥੇ। ਟੋਸਟ ਖਾ ਕੇ ਆਏ ਆ, ਨਾਲੇ ਚਾਹ ਪੀ ਕੇ ਆਏ ਆ। ਚਲੋ ਚੱਲਦੇ ਹਾਂ ਗਾਇਜ਼ ਆਪਾਂ ਮਨੀਕਰਨ ਸਾਹਿਬ ਵੱਲ ਨੂੰ, ਹੁਣ ਮੱਥਾ ਟੇਕਦੇ ਹਾਂ, ਫਿਰ ਉੱਥੋਂ ਨਿਕਲਦੇ ਹਾਂ। ਨਿਕਲ ਕੇ ਆਪਾਂ ਆਹ ਹੈ ਕਸੋਲ ਐਡਵੈਂਚਰ ਕੈਂਪ, ਉੱਥੋਂ ਨਿਕਲ ਕੇ ਆਪਾਂ ਫਿਰ ਆਪਾਂ ਚੱਲਦੇ ਹਾਂ ਸਿੱਸੂ ਵੱਲ ਨੂੰ, ਠੀਕ ਹੈ। ਫਿਰ ਤੁਹਾਡੇ ਨਾਲ ਗੱਲ ਵੀ ਕਰਦੇ ਹਾਂ, ਜਦ ਤੱਕ ਮੈਂ ਥੋੜਾ ਰੈਡੀ ਵੀ ਹੋ ਜਾਊਂਗਾ। ਓਕੇ, ਚਲੋ ਵਾਹਿਗੁਰੂ ਦਾ ਨਾਮ ਲੈ ਕੇ ਆਪਾਂ ਗੇਅਰ ਪਾਈਏ ਬੈਕ। ਚਲੋ ਵਾਹਿਗੁਰੂ। ਰਾਤ ਚਲੋ, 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 ਚਲੋ।
ਹੈਲੋ।
ਚਲੋ, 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 ਚਲੋ।
ਹਾਂਜੀ, ਗੁੱਡ ਮਾਰਨਿੰਗ।
ਬੈਲਟ ਲਗਾਓ ਜੀ।
ਲਗਾ ਦੀ ਜੀ। ਜੀ।
ਵਾਹਿਗੁਰੂ, ਧੰਨ ਗੁਰੂ ਨਾਨਕ। ਅੱਗੇ ਆਹ ਦੇਖੋ ਗਾਇਜ਼, ਆਹ ਹਾਲ ਹੋਇਆ ਸੀ ਜਦੋਂ ਇੱਥੇ ਫਲੱਡ ਆਇਆ ਸੀਗਾ, ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਸੀਗਾ।
ਬਾੜ੍ਹ ਆਈ ਸੀ।
ਥੋੜ੍ਹਾ ਜਿਹਾ ਟਾਈਮ ਲੱਗਦਾ ਹੈ, ਜਨਜੀਵਨ ਸਾਰਾ ਫਿਰ ਲਾਈਨ ਤੇ ਪਟਰੀ ਤੇ ਆ ਜਾਂਦਾ ਹੈ। ਲੇਕਿਨ ਉਸ ਟਾਈਮ ਜੋ ਇਹ ਲੋਕ ਫੇਸ ਕਰਦੇ ਨੇ, ਇੱਥੋਂ ਦੇ ਲੋਕ, ਬਹੁਤ ਔਖਾ ਟਾਈਮ ਹੁੰਦਾ ਹੈ। ਅਸੀਂ ਲੋਕ ਤਾਂ ਟੀਵੀ ਵਗੈਰਾ ਤੇ ਵੇਖ ਲੈਂਦੇ ਹਾਂ ਤੇ ਟੀਵੀ ਤੇ ਹੀ ਅਸੀਂ ਦੇਖ ਕੇ ਘਬਰਾ ਜਾਂਦੇ ਹਾਂ। ਜਿਹੜੇ ਇੱਥੇ ਦੇ ਲੋਕ ਨੇ, ਉਹਨਾਂ ਦਾ ਕੀ ਹਾਲ ਹੁੰਦਾ ਹੋਏਗਾ? ਹਿੰਮਤੀ ਲੋਕ ਨੇ ਇੱਥੋਂ ਦੇ ਯਾਰ। ਨਾ ਆ ਗਈ ਜੀ ਆਪਣਾ ਕਸੋਲ ਦੀ ਮਾਰਕੀਟ ਆ ਗਈ।
ਵਧੀਆ ਮਾਰਕੀਟ ਆ ਭਾਜੀ। ਮੈਂ ਪਿਛਲੀ ਵਾਰ ਆਇਆ ਸੀ ਨਾ।
ਇੱਥੇ ਆਮ ਜਿਹੜਾ ਆਪਣਾ ਸੀਜ਼ਨ ਵਾਲੇ ਦਿਨ ਬਹੁਤ ਰਸ਼ ਹੁੰਦਾ ਭਰਾਵਾ, ਇੱਥੇ ਲੰਬੇ ਲੰਬੇ ਜਾਮ ਲੱਗ ਜਾਂਦੇ ਨੇ।
ਇੱਧਰ ਇੱਕ ਨਾ ਉਹ ਮੈਗੀ ਉਹ ਬੰਦਾ ਸਵਾਦ ਬਣਾਉਂਦਾ।
ਫੜ ਕਿਹੜਾ ਹੈਗਾ? ਖਾਂਦੇ ਆ ਮੈਗੀ। ਭੁੱਖ ਲੱਗੀ, ਭੁੱਖ ਲੱਗੀ, ਭੁੱਖ ਲੱਗੀ।
जोरों की भूख लगी।
ਆਹ ਹੈਗਾ ਨੇਚਰ ਪਾਰਕ।
ਹਾਂ, ਨੇਚਰ ਪਾਰਕ ਭਾਜੀ।
ਇਹ ਬਹੁਤ ਵਧੀਆ।
ਚਲਿਏ।
ਬੈਲਟ ਲਾਈ ਨਾ?
ਹਾਂ, ਇੱਥੇ ਭਾਜੀ ਡੀਐਸਪੀ, ਡੀਸੀ ਜਿੰਨੇ ਵੀ ਮੇਰੇ ਨਾਲ ਹੀ ਤੁਰਦੇ ਰਹਿੰਦੇ ਨੇ ਭਾਜੀ।
ਖੜੇ ਨੇ ਪੁਲਿਸ ਵਾਲੇ ਆ ਗਏ, ਖੜੇ ਹੈ। ਉਹ ਤੂੰ ਰਹਿਣ ਦੇ ਭਰਾਵਾ, ਨਾ ਫੂਕ ਛਕਿਆ ਕਰ। ਲੋਕੀ ਤੇ ਫੂਕ ਛਕਾਉਂਦੇ ਨੇ, ਤੂੰ ਛਕ ਜਾਂਦਾ।
ਕਿਹੜੇ ਥਾਣੇ ਜਾਣਾ ਸਰ ਜੀ, ਸਰ ਜੀ ਮੈਨੂੰ ਭਾਈ ਇਹ ਵਾਲੇ ਵਧੀਆ ਯਾਰ ਫੂਡ ਪੁਆਇੰਟ ਵੈਸੇ। ਮੈਂ ਕਿਤੇ ਖਾਧਾ ਯਾਰ, ਉਹ ਵੀ ਚਾਟ ਭੰਡਾਰ ਪਿੱਛੇ ਵਧੀਆ ਨਿਕਲਿਆ ਭਾਜੀ।
ਘੁਮਾਵਾਂ ਗੱਡੀ?
ਨਹੀਂ ਨਹੀਂ, ਰਹਿਣ ਦੋ।
ਵਾਪਸੀ ਖਾਂਦੇ ਹੋਣੇ ਬਾਹਰ ਮੱਥਾ ਟੇਕਾ ਗੁਰਦੁਆਰੇ। ਲੋ ਜੀ ਲੋ, ਪਹੁੰਚ ਗਏ ਆਪਾਂ ਗੁਰਦੁਆਰਾ ਸ਼੍ਰੀ ਮਨੀਕਰਨ ਸਾਹਿਬ। ਹੁਣ ਦੇਖਦੇ ਹਾਂ ਇੱਥੇ ਕਿੰਨਾ ਕੁ ਰਸ਼ ਹੈਗਾ।
ਦਿਖ ਨਹੀਂ ਰਿਹਾ ਗੁਰਦੁਆਰਾ।
ਪਾਰਕਿੰਗ ਮਿਲ ਗਈ ਤਾਂ ਠੀਕ ਹੈ, ਨਹੀਂ ਤਾਂ ਫਿਰ ਆਪਾਂ ਪਾਰਕਿੰਗ ਪਤਾ ਹੈ ਮੈਨੂੰ, ਹਾਂ, ਮੈਂ ਬੜੀ ਵਾਰੀ ਆਇਆ।
ਪਾਰਕਿੰਗ ਨੀਚੇ ਹੈਗੀ ਜੀ ਪਾਰਕਿੰਗ, ਜਦੋਂ ਆਪਾਂ ਗਏ ਸੀ ਲਾਈ ਸੀ। ਤੁਸੀਂ ਆਏ ਹੋ ਕਦੀ?
ਬਾਬਾ ਜੀ ਨੇ ਬਾਬਾ ਜੀ ਨੇ ਬੜੀ ਵਾਰ ਬੁਲਾਇਆ ਇੱਥੇ, ਦਰਸ਼ਨ ਦਿੱਤੇ ਨੇ।
ਮੈਂ ਤਾਂ ਇੱਕ ਵਾਰੀ ਆਇਆ ਜੀ, ਪਰ ਮੈਨੂੰ ਬਹੁਤ ਵਧੀਆ ਲੱਗਾ ਜੀ। ਉਹ ਦੇਖੋ ਭਾਈ, ਇਹ ਇਨੋਵਾ ਆ ਰਹੀ ਹੈ ਜੀ, ਇਹਨੂੰ ਚਲਾਣੀ ਨਹੀਂ ਆਉਂਦੀ ਆ ਮਹਾਰਾਜ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਦੇਖ ਲਾ, ਹੱਸ ਕੇ ਦੇਖ, ਹੱਸ ਕੇ ਗਿਆ। ਆਪਾਂ ਹੱਸ ਕੇ ਜਵਾਬ ਦਿੱਤਾ, ਹੱਸ ਕੇ ਗਿਆ ਅਗਲਾ।
ਨਾ ਭਾਜੀ, ਇਹ ਪੰਜਾਬ ਹਿਮਾਚਲ ਵਾਲਾ ਸੀਗਾ, ਪੰਜਾਬ ਵਾਲਾ ਸੌਰੀ।
ਹਿਮਾਚਲ ਵਾਲਾ ਸੀ।
ਚਲੋ ਜੋ ਵੀ ਸੀਗਾ, ਪੰਜਾਬ ਕੀ ਪਤਾ ਪੰਜਾਬ ਤੋਂ ਆਇਆ ਹੋਵੇ।
ਹਾਂ, ਆਪਾਂ ਹੱਸ ਕੇ ਜਵਾਬ ਦਿੱਤਾ, ਅਗਲਾ ਹੱਸ ਕੇ ਦੇ ਗਿਆ।
ਵਾਹ, ਨਹੀਂ ਤਾਂ ਘੂਰਦਾ ਤਾਂ ਡੀਐਸਪੀ, ਡੀਸੀ ਜਿੰਨੇ ਵੀ ਮੇਰੇ ਨਾਲ ਹੀ ਫਿਰਦੇ ਰਹਿੰਦੇ ਨੇ।
ਉਹ ਚੁੱਪ ਕਰ। ਜੇ ਗਲਤ ਬੋਲਾ, ਕੋੜਾ ਬੋਲਾਂਗੇ, ਕੋੜਾ ਸੁਣਾਂਗੇ, ਫਾਇਦਾ ਕੀ ਹੋਇਆ? ਇਸ ਲਈ ਅਗਲੇ ਨੂੰ ਸਮਾਈਲ ਕਰੇ, ਜਵਾਬ ਦੇ, ਅਗਲਾ ਕਹਿੰਦਾ ਲਓ ਜਨਾਬ।
ਮੈਗੀ ਆ ਗਈ ਭਾਜੀ, ਮੈਗੀ ਖਾਣੀ ਆਪਾਂ ਇੱਥੇ।
ਆਹ ਦੇਖੋ ਹੁਣ ਹੈਗੀ ਨੀਚੇ ਪਾਰਕਿੰਗ।
ਨੀਚੇ ਜਾਓ ਭਾਜੀ।
Toughest point, paid parking.
ਹਾਂ, ਵੈਰੀ ਪੇਡ।
ਪਾਰਕਿੰਗ ਨੀਚੇ ਹੀ ਹੈ ਨਾ? ਓ ਮਾਈ ਗॉड।
ਇੱਥੋਂ ਸਿੱਧਾ ਪਾਓ। ਕੀ ਕਰ ਰਹੇ ਹੋ?
ਪਾਰਕਿੰਗ।
ਉਹ ਭਾਜੀ ਭਾਜੀ ਇੱਥੇ ਲਾ ਦੋ।
ਪਾਰਕਿੰਗ ਨੀਚੇ ਹੀ ਹੈ ਨਾ ਜੀ?
ਉਹ
ਉਹ ਕਿਉਂ ਡਰਦਾ ਪਿਆ? ਭੈਣ ਚੋਂ ਨਹੀਂ ਜਾਂਦੀ ਕਿਤੇ, ਜਾਊਗੀ ਸਿੱਧਾ ਥੱਲੇ ਜਾਊਗੀ। ਕਿਉਂ ਜੀ? ਇਹ ਪੰਜਾਬੀ ਹੋ ਕੇ ਡਰੀ ਜਾਂਦਾ ਦੱਸੋ ਯਾਰ।
ਮੁੰਡ ਬਣਾ ਤੇ ਮੇਰੀ ਵਾਰੀ।
Thank you ਭਾਜੀ, thank you.
ਇਹ ਡਰਾਤਾ ਹੀ ਭਾਈ, ਐਕਟਿਵਾ ਸਹੀ ਆ ਤੁਹਾਡਾ ਨਾ ਭਰਾਵਾ।
ਅਜੇ ਇੱਥੋਂ ਚੜਾਣੀ ਆਪਾਂ ਵਾਪਸੀ 'ਚ। ਵਾਹਿਗੁਰੂ।
ਓਏ।
ਇਹ ਡਰਾਈਵਿੰਗ ਸਾਨੂੰ ਬਾਬੇ ਦੀ ਦਿੱਤੀ ਬਖਸ਼ਿਸ਼ ਦਾਤ ਹੈ।
ਮੈਨੂੰ ਵੀ ਆਂਦੇ ਏਦਾਂ ਦੀ ਡਰਾਈਵਿੰਗ ਕਰਨੀ ਭਾਈ।
ਹੁਣੇ ਤਾਂ ਤੇਰਾ ਮਤਲਬ ਕੰਮ ਹੋ ਗਿਆ ਸੀ ਤੇਰਾ।
ਓਏ ਹੋਏ, ਕਿੱਥੋਂ ਕੱਢੋਗੇ?
ਕਿੱਥੋਂ? ਵਾਹਿਗੁਰੂ, ਧੰਨ ਗੁਰੂ ਨਾਨਕ।
ਫ੍ਰੀ ਪਾਰਕਿੰਗ ਆ ਭਾਜੀ। ਫ੍ਰੀ ਪਾਰਕਿੰਗ। ਇਧਰ ਲਗਾ ਲਓ।
ਗਾਇਸ, ਨਾ ਖੜੀ ਆਪਣੀ ਰਾਣੀ ਸੁੰਦਰਾ। ਲਓ ਜੀ, ਇੱਥੇ ਦਾ ਇਤਿਹਾਸ ਅਤੇ ਮਹੱਤਤਾ।
ਜਾਨ ਹੋਵੇ ਕਿਸਾਨੀ, ਰਾਤੀ ਹਾਡੀ ਬਾਲ ਪ੍ਰਾਨੀ, ਜੋ ਜੰਮੈ ਸਭ ਜਾਣਨ ਵਾਹਿਗੁਰੂ ਪਰ ਤੋਰੇ ਪਰ ਸਰਹਿ ਕੀਆ। ਰਹਾਉ। ਇਕ ਦਰਪਸ ਔਚੀ ਰਾਤ ਤੈਂ ਗਈ ਫਿਰ ਹੋਏ ਪ੍ਰਭਾਤ। ਮਾਇਆ ਮੋਹ ਸਭ ਚੀਰ ਸੋਇ ਅਭਾਗੇ, ਗੁਰ ਪ੍ਰਸਾਦ ਕੋ ਮਿਲਾ।
ਗਾਇਸ, ਗੁਰੂ ਕਾ ਲੰਗਰ ਛਕੋ। ਓ ਗਾਇਸ, ਮੱਥਾ ਟੇਕ ਲਿਆ ਮਨੀਕਰਨ ਸਾਹਿਬ ਗੁਰਦੁਆਰਾ ਸਾਹਿਬ, ਬਹੁਤ ਵਧੀਆ ਲੱਗਿਆ, ਆਨੰਦ ਆ ਗਿਆ, ਲੰਗਰ ਛਕ ਲਿਆ ਜੀ। ਹੁਣ ਚੱਲਦੇ ਹਾਂ ਆਪਾਂ ਅਗਲੇ ਸਫ਼ਰ ਤੇ। ਅਗਲਾ ਸਫ਼ਰ ਸਿਸੂ ਵੱਲ ਨੂੰ। ਗਾਇਸ, ਸਾਨੂੰ ਸਾਡੇ ਇੱਥੇ ਦੋਸਤ ਮਿਲ ਗਏ ਜੀ। ਦੇਖੋ, ਸਮਾਲ ਰੈਬਿਟਸ।
ਇੱਕ ਵੀ ਰੈਬਿਟ ਹੁੰਦਾ ਜੀ। ਵਧੀਆ ਪੰਛੀ ਨੇ।
ਕਿਊਟ ਫਰੈਂਡਸ। ਆਜਾ।
ਵਧੀਆ ਲੱਗਦਾ।
ਪਹਾੜੀ ਰੈਬਿਟ।
ਥੋੜੇ ਖਫਾ ਨੇ। ਚਲੋ ਚਲੀ ਕੋਈ ਗੱਲ ਨਹੀਂ, ਅਗਲੀ ਵਾਰ ਆ ਕੇ ਮਿਲਾਂਗੇ ਇਹਨਾਂ ਨਾਲ। ਉਹ ਖਾਣ ਚ ਬਿਜ਼ੀ ਨੇ, ਖਫਾ ਨਹੀਂ ਨੇ, ਖਾਣ ਚ ਬਿਜ਼ੀ ਨੇ ਹੈ ਓਏ। ਅਗਲੇ ਕਹਿੰਦੇ don't disturb me, don't disturb us ਹੈ। ਹੈਲੋ ਗਾਇਜ਼, ਮੱਥਾ ਟੇਕ ਲਿਆ ਜੀ ਆਪਾਂ ਬਾਬਾ ਜੀ ਦੇ ਚਰਨਾਂ 'ਚ ਨਤਮਸਤਕ ਹੋ ਲਏ ਤੇ ਹੁਣ ਆਪਾਂ ਚੱਲਦੇ ਹਾਂ ਸਿਸੂ ਵੱਲ ਨੂੰ। ਬਹੁਤ ਲੇਟ, 1:30 ਵੱਜ ਚੁੱਕਾ ਤੇ ਪਹੁੰਚਣ ਨੂੰ ਆਪਣਾ 3 ਘੰਟੇ ਲੱਗ ਜਾਣੇ।
5:52।
3 ਘੰਟੇ ਆਰਾਮ ਨਾਲ ਨਹੀਂ, ਹਾਂ ਉਹ 3 ਘੰਟੇ ਵੀ ਕਿੱਥੇ, ਆਪਾਂ ਰੁਕਦੇ ਰੁਕਦੇ ਜਾਣਾ ਹੈ।
ਹਾਂ,
3 ਘੰਟੇ ਵੀ ਕਿੱਥੇ, ਜ਼ਿਆਦਾ ਹੀ ਲੱਗਣਗੇ।
ਚਲੋ
ਚਲੋ ਇੱਕ ਵਾਰ ਨਿਕਲਾਂਗੇ ਤੇ ਫਿਰ ਪਹੁੰਚਾਂਗੇ ਨਾ, ਜਦ ਨਿਕਲੇ ਨਹੀਂ ਪਹੁੰਚਾਂਗੇ ਕਿੱਥੋਂ। ਹੁਣ ਆਪਾਂ ਚੱਲਦੇ ਹਾਂ।
ਰਿਵਰਸ ਗੇਅਰ ਮੈਂ ਪਾ ਰਿਹਾ ਜੀ, ਮੈਂ ਪਾਤਾ।
ਉਹ ਨਹੀਂ ਓਏ, ਰਿਵਰਸ ਮੈਂ ਪਾ ਰਿਹਾ। ਚਲੋ ਗਾਇਜ਼ ਚੱਲਦੇ ਹਾਂ।